ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ।
ਚਲੋ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਮਾਨ ਜੀ ਦੀ ਸੋਚ ਤੇ, ਭਗਵੰਤ ਮਾਨ ਦੀ ਸੋਚ ਤੇ। ਆਮ ਆਦਮੀ ਪਾਰਟੀ ਜਿੰਦਾਬਾਦ। ਕੁਲਦੀਪ ਸਿੰਘ ਧਾਰੀਵਾਲ ਜਿੰਦਾਬਾਦ। ਕੁਲਦੀਪ ਸਿੰਘ ਧਾਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ।
ਨੋਟ ਕਰੀ ਜਾਂਦੇ ਆ, ਜਿਹੜੇ ਪਿੰਡ ਜਿਹੜੀ ਵੀ ਕੋਈ ਸਹੂਲਤ ਦੇਣ ਦੀ ਜ਼ਰੂਰਤ ਆ, ਉਹ ਆਪਾਂ ਸਾਰੇ ਨੋਟ ਕਰੀ ਜਾਂਦੇ ਆ। ਇਲੈਕਸ਼ਨ ਤੋਂ ਬਾਅਦ ਆਪਾਂ ਉਹ ਸਾਰੀਆਂ ਸਹੂਲਤਾਂ ਤੁਹਾਡੇ ਕੋਲ ਲਿਆਵਾਂਗੇ, ਕਿਉਂਕਿ ਸਾਡਾ 8000 ਕਰੋੜ ਰੁਪਈਆ ਪੰਜਾਬ ਸਰਕਾਰ ਦਾ ਮੋਦੀ ਨੇ ਡੱਕਿਆ। ਡੱਕਿਆ ਕਿਉਂ? ਕਿਉਂਕਿ ਪੰਜਾਬ ਦੀ ਆਵਾਜ਼ ਉਠਾਉਣਾ ਉੱਥੇ ਪਾਰਲੀਮੈਂਟ 'ਚ ਕੋਈ ਸਾਡਾ ਮੈਂਬਰ ਨਹੀਂ ਗਿਆ। ਜੇ ਸਾਡਾ ਮੈਂਬਰ ਉੱਥੇ ਜਾਊਗਾ, ਉੱਥੇ ਰੌਲਾ ਪਾਊਗਾ, ਆਵਾਜ਼ ਉਠਾਊਗਾ ਵੀ ਸਾਡਾ 8000 ਕਰੋੜ ਕਿਹੜੀ ਗੱਲੋਂ ਡੱਕ ਕੇ ਰੱਖਿਆ, ਸਿਰਫ ਇਸ ਕਰਕੇ ਕਿ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ, ਇਹਦਾ ਚੱਲਣ ਨਾ ਦਿੱਤਾ ਜਾਵੇ। ਉਹ ਸਾਡੇ ਸੰਜੇ ਸਿੰਘ ਬਾਹਰ ਆਇਆ, ਕੋਈ ਸਬੂਤ ਨਹੀਂ ਮਿਲਿਆ ਈਡੀ ਕੋਲ। ਇਸੇ ਤਰ੍ਹਾਂ ਕੇਜਰੀਵਾਲ, ਸਿਸੋਦੀਆ ਜੀ ਨੇ ਬਾਹਰ ਆਉਣਾ। ਅੱਜ ਵੀ ਟੀਵੀ ਤੇ ਤੁਸੀਂ ਵੇਖਿਆ ਹੋਣਾ ਵੀ ਉਹ ਜਿਹੜੇ ਗਵਾਹੀ ਦੇਣ ਬੰਦਾ ਆਉਣ ਹੀ ਨਹੀਂ ਡਿਆ। ਕਿਉਂ ਨਹੀਂ ਆਉਣ ਡਿਆ? ਕਿਉਂਕਿ ਉਹਦੇ ਕੋਲ ਸਬੂਤ ਨਹੀਂ ਹੈ, ਸਿਰਫ ਪੋਲੀਟੀਕਲ ਹੈ। ਜਿਹੜਾ ਬੰਦਾ ਇਹ ਕਹਿੰਦੇ ਸੀ ਕਿ ਜਿਹੜਾ ਅਜੀਤ ਪਵਾਰ ਆ, ਸ਼ਰਦ ਪਵਾਰ ਦਾ ਭਤੀਜਾ, ਉਹਨੇ ਜੀ ਕਰੋੜਾਂ ਦੀ ਠੱਗੀਆਂ ਮਾਰੀਆਂ, ਕਰੋੜਾਂ ਦੇ ਘੁਟਾਲੇ ਕੀਤੇ ਆ, ਤੇ ਜਿੱਦਣ ਜੁਆਇਨ ਕਰ ਗਿਆ ਉਹਨਾਂ ਨਾਲ, ਬੀਜੇਪੀ ਨਾਲ, ਉਦੋਂ ਘੁਟਾਲੇ ਖਤਮ ਹੋ ਗਏ। ਕੈਪਟਨ ਅਮਰਿੰਦਰ ਸਿੰਘ ਦੇ ਘੁਟਾਲੇ ਆ ਜੀ, ਜਾਖੜ ਦੇ ਘੁਟਾਲੇ ਆ, ਜਿਹੜਾ ਉਹਨਾਂ ਨਾਲ ਜੁਆਇਨ ਕਰ ਜਾਂਦਾ ਉਹਦੇ ਘੁਟਾਲੇ ਬੰਦ ਹੋ ਜਾਂਦੇ ਆ, ਉਹ ਸਾਫ਼ ਸੁਥਰਾ ਹੋ ਜਾਂਦਾ ਵਾ, ਦੁੱਧ ਧੋਤਾ ਹੋ ਜਾਂਦਾ, ਤੇ ਜਿਹੜਾ ਉਹਨਾਂ ਅੱਗੇ ਅੜਦਾ ਉਹਨੂੰ ਚੁੱਕ ਕੇ ਜੇਲ੍ਹ 'ਚ ਦੇ ਦਿੰਦੇ। ਹੁਣ ਤੁਹਾਡੇ ਕੋਲ ਵਾਰੀ ਆਈ ਆ, ਪਾਰਲੀਮੈਂਟ ਦੀ ਚੋਣ ਆ ਰਹੀ ਹੈ 1 ਜੂਨ ਨੂੰ, ਤੇ ਆਪਾਂ ਝਾੜੂ ਦਾ ਬਟਨ ਦਬਾ ਕੇ ਪੰਜਾਬ ਚੋਂ 13 13 ਜਿਤਾ ਕੇ ਘੱਲਾਂਗੇ। ਤੇ ਤੁਹਾਡਾ ਵਾਅਦਾ ਕਿ ਆਪਣੇ ਪੰਜਾਬ ਦੇ ਜਿਹੜੇ ਰਹਿੰਦੇ ਕੰਮ ਹੈ, ਸਾਰੇ ਪਹਿਲ ਦੇ ਆਧਾਰ ਤੇ ਹੋਣਗੇ। ਜਿਹੜੇ ਸਕੂਲ ਆਫ ਐਮੀਨੈਂਸ ਬਣ ਰਹੇ ਆ, ਸਾਰਾ ਕੁਝ ਇੱਥੇ ਹੋ ਰਿਹਾ ਵਾ। ਤੁਸੀਂ ਪਹਿਲੀਆਂ ਸਰਕਾਰਾਂ ਵੇਖੀਆਂ, ਜੇਲ੍ਹ ਵੇਚ ਕੇ।
ਅੱਜ ਕੀ ਪ੍ਰੋਗਰਾਮ ਵੀਰ ਜੀ ਅੱਜ ਇੱਥੇ?
ਅੱਜ ਜੀ ਪਿੰਡ ਅਠਵਾਲ ਵਿੱਚ ਸਰ ਮੈਂਬਰ ਪੰਚਾਇਤ ਬੱਬੂ ਜੀ ਦੇ ਗ੍ਰਹਿ ਵਿਖੇ ਜਿਹੜੀ ਮੌਜੂਦਾ ਪੰਚਾਇਤ ਹੈ, ਸਰਪੰਚ ਆਪਣੇ ਨੇ, ਸਾਬਕਾ ਸਰਪੰਚ, ਹੋਰ ਵੀ ਜਿੰਨੇ ਵੀ ਕਾਂਗਰਸ ਪਾਰਟੀ ਨਾਲ ਜਿਹੜੇ ਮੇਰੇ ਨਾਲ ਪਹਿਲਾਂ ਸੀਗੇ, ਅੱਜ ਉਹਨਾਂ ਨੇ ਮੇਰੇ ਨਾਲ ਆਮ ਆਦਮੀ ਪਾਰਟੀ ਜਿਹੜੀ ਉਹ ਜੁਆਇਨ ਕੀਤੀ ਆ।